ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸ਼ੁੱਕਰਵਾਰ ਦੀ ਰਾਤ ਨੂੰ ਤਵੇ ਤੇ ਪਾਈ ਪਹਿਲੀ ਰੋਟੀ ਦੇ ਨਾਲ ਇਹ ਕੰਮ ਕਰ ਲੈਂਦੇ ਹੋ ਤਾਂ 7 ਦਿਨਾਂ ਵਿੱਚ ਹੀ ਤੁਸੀਂ ਧਨਵਾਨ ਬਣ ਸਕਦੇ ਹੋ। ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤਵੇ ਤੇ ਪਾਈ ਪਹਿਲੀ ਰੋਟੀ ਸਾਡੇ ਲਈ ਕਿਵੇਂ ਬਰਕਤ ਲੈ ਕੇ ਆ ਸਕਦੀ ਹੈ, ਕਿਵੇਂ ਸਾਡੇ ਘਰ ਵਿੱਚ ਪੈਸਿਆਂ ਦੀ ਬਰਕਤ ਹੋ ਸਕਦੀ ਹੈ। ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਇਹੀ ਆਖਦੇ ਹਨ, ਇਹਨਾਂ ਕੰਮਾਂ ਕਾਰਾਂ ਦੇ ਕਰਨ ਦੇ ਬਾਵਜੂਦ ਵੀ, ਕਾਰੋਬਾਰ ਕਰਨ ਦੇ ਬਾਅਦ ਵੀ ਸਾਡੇ ਘਰ ਵਿੱਚ ਪੈਸੇ ਵਿੱਚ ਬਰਕਤ ਹੀ ਨਹੀਂ ਪੈਂਦੀ। ਜਿਵੇਂ ਹੀ ਸਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੁੰਦਾ ਹੈ, ਉਸੇ ਤਰ੍ਹਾਂ ਹੀ ਸਾਡੇ ਘਰੋਂ ਪੈਸਾ ਜਾਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਹੀ ਵਿਚਾਰ ਤੇ ਗੱਲਬਾਤ ਸਾਂਝੇ ਕਰਨ ਵਾਲੇ ਹਾਂ ਜੀ। ਆਪਾਂ ਘਰ ਦੇ ਵਿੱਚ ਪੈਸੇ ਦੀ ਬਰਕਤ ਦੇ ਲਈ ਇੱਕ ਜੁਗਤੀ ਦੱਸਣ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਸੁਣ ਲੈਣ, ਕਿਉਂਕਿ ਸਾਧ ਸੰਗਤ ਜੀ, ਅਕਸਰ ਹੀ ਭੈਣਾਂ ਹੀ ਹਨ ਜੋ ਘਰ ਪਰਿਵਾਰ ਦੀ ਬਰਕਤ ਦੇ ਲਈ ਕਈ ਤਰ੍ਹਾਂ ਦੇ ਕੰਮ ਜਿਵੇਂ ਉਹਨਾਂ ਨੂੰ ਕੋਈ ਦੱਸੇ ਉਵੇਂ ਹੀ ਕਰ ਲੈਂਦੀਆਂ ਹਨ। ਸਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ, ਬਰਕਤ ਰਹਿੰਦੀ ਹੈ, ਉਹ ਇਸ ਲਈ ਕਰਦੀਆਂ ਹਨ। ਜੇ ਕਿਸੇ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾਉਣਾ ਚਾਹੀਦਾ ਹੈ ਤੇ ਘਰ ਦੀ ਬਰਕਤ ਆਉਂਦੀ ਹੈ, ਤਾਂ ਉਹ ਮੇਰੀਆਂ ਭੈਣਾਂ ਲੂਣ ਪਾਉਣਾ ਹੀ ਸ਼ੁਰੂ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਜੇਕਰ ਕੋਈ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਨੂੰ ਚੋਪੜ ਕੇ ਕੁੱਤੇ ਨੂੰ ਪਾਉਣਾ ਚਾਹੀਦਾ ਹੈ, ਉਹ ਰੋਟੀ ਕੁੱਤੇ ਨੂੰ ਪਾਉਣ ਲੱਗ ਜਾਂਦੀਆਂ ਹਨ। ਜੇਕਰ ਕੋਈ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਪਹਿਲੀ ਰੋਟੀ ਗਾਂ ਨੂੰ ਪਾਉਣੀ ਚਾਹੀਦੀ ਹੈ ਜਾਂ ਰੋਟੀ ਦੇ 4 ਹਿੱਸੇ ਕਰਕੇ ਕਾਵਾਂ, ਚਿੜੀਆਂ, ਜਨੌਰਾਂ ਨੂੰ ਪਾਉਣੀ ਚਾਹੀਦੀ ਹੈ, ਤਾਂ ਉਹ ਇਹੀ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਹਨ। ਤਾਂ ਵੇਖੋ ਸਾਧ ਸੰਗਤ ਜੀ, ਪਰਮਾਤਮਾ ਜੀ ਨੇ ਸਾਨੂੰ ਇਸ ਯੋਗ ਬਣਾਇਆ ਹੈ ਕਿ ਮਨੁੱਖ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦਾ ਹੈ, ਕਿਉਂਕਿ ਉਹ ਸਮਰੱਥ ਹੈ। ਮਨੁੱਖ ਖਾ ਵੀ ਸਕਦਾ ਹੈ ਤੇ ਮਨੁੱਖ ਕਿਸੇ ਨੂੰ ਖਵਾ ਵੀ ਸਕਦਾ ਹੈ। ਜਾਨਵਰਾਂ ਨੂੰ ਭੋਜਨ ਪਾਉਣਾ ਕੋਈ ਗਲਤ ਗੱਲ ਨਹੀਂ ਹੈ, ਬਹੁਤ ਹੀ ਵਧੀਆ ਗੱਲ ਹੈ। ਇਹ ਸਾਰੀ ਹੀ ਗੱਲਬਾਤ ਕਰਨ ਤੋਂ ਪਹਿਲਾਂ ਅੱਜ ਜਿਹੜੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਘਰ ਦੇ ਵਿੱਚ ਬਰਕਤ ਲਿਆਉਣ ਦੀ ਇਹ ਜੁਗਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰ ਤੁਹਾਨੂੰ ਦੱਸਾਂਗੇ ਜੀ ਕਿ ਤਵੇ ਤੇ ਪਾਈ ਪਹਿਲੀ ਰੋਟੀ ਉੱਤੇ ਕਾਂ ਨੂੰ ਜਾਂ ਪਹਿਲਾਂ ਲੂਣ ਪਾਉਣ ਦਾ ਕੀ ਕਾਰਨ ਹੈ, ਰੋਟੀ ਚੋਪੜਨ ਦਾ ਅਸਲ ਵਿੱਚ ਮਕਸਦ ਕੀ ਹੈ, ਇਸ ਦਾ ਫਾਇਦਾ ਹੈ ਜਾਂ ਨਹੀਂ, ਆਪਾਂ ਇਹ ਗੱਲਬਾਤ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਜੇ ਮੇਰੀਆਂ ਭੈਣਾਂ ਨੇ ਕੁਝ ਵੀ ਕਰਨਾ ਹੈ, ਉਹ ਕੀ ਕਰਨ ਕਿ ਜਿਸ ਨਾਲ ਘਰ ਦੇ ਵਿੱਚ ਬਰਕਤ ਵੀ ਆਉਣੀ ਸ਼ੁਰੂ ਹੋ ਜਾਵੇ ਤੇ ਪੈਸੇ ਦੇ ਵਿੱਚ ਵਾਧਾ ਹੋ ਜਾਵੇ, ਪ੍ਰੇਮ ਪਿਆਰ ਘਰ ਦੇ ਵਿੱਚ ਵਧੇ, ਪਰਿਵਾਰ ਨੂੰ ਰਲ ਮਿਲ ਕੇ ਰਹਿਣਾ। ਸਾਧ ਸੰਗਤ ਜੀ, ਇੱਕ ਭੈਣ ਆਪਣੀ ਤਾਂ ਸਾਧ ਸੰਗਤ ਜੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਹੈ। ਉਹ ਦੱਸਦੇ ਹਨ ਕਿ ਇਸ ਤਰ੍ਹਾਂ ਘਰ ਦੇ ਵਿੱਚ ਆਪਣੇ, ਉਹ ਦੱਸਦੇ ਕਿ ਅਸੀਂ ਆਪਣੇ ਘਰ ਦੇ ਵਿੱਚ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਸੀ ਤੇ ਜਿਹੜੀ ਬਰਕਤ ਹੈ ਉਹ ਅਸੀਂ ਪ੍ਰੇਮ ਪਿਆਰ ਦੇ ਨਾਲ ਹੀ ਵਧਾ ਸਕਦੇ ਹਾਂ। ਉਹ ਭੈਣ ਦੱਸਦੀ ਹੈ ਕਿ ਅਸੀਂ ਘਰ ਦੇ ਵਿੱਚ ਤਿੰਨ ਜੀ ਹਾਂ ਤੇ ਮੇਰਾ ਪਤੀ ਤੇ ਮੇਰਾ ਬੱਚਾ। ਕਹਿੰਦੇ ਕਿ ਸਾਡੇ ਤਿੰਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ, ਹਰ ਵੇਲੇ ਕਹਿੰਦੀ ਕਿ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਸੀ। ਜਿਹੜਾ ਮੇਰਾ ਲਾਗੇ ਹੀ ਦਿਓਰ ਜੇਠ ਦਾ ਘਰ ਸੀ, ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਰਹਿੰਦੇ ਸੀ। ਕਹਿੰਦੀ ਕਿ ਵੈਸੇ ਤਾਂ ਮੇਰੇ ਪਤੀ ਦਾ ਸੁਭਾਅ ਬੜਾ ਗਰਮ ਸੀ, ਜਿਹਦੇ ਕਰਕੇ ਅਸੀਂ ਸਾਰੇ ਹੀ ਉਹਨਾਂ ਦੇ ਕੋਲੋਂ ਡਰਦੇ ਸੀ ਤੇ ਉਹਨਾਂ ਦੇ ਅੱਗੇ ਕੁਝ ਵੀ ਨਹੀਂ ਸੀ ਬੋਲ ਪੈਂਦੇ। ਤੇ ਜਿਹੜਾ ਬੱਚਾ ਸੀ ਉਹ ਵੀ ਸਾਡੇ ਨਿੱਤ ਦੇ ਕਲੇਸ਼ ਨੂੰ ਵੇਖ-ਵੇਖ ਕੇ ਸਾਡੇ ਤੋਂ ਦੂਰ ਹੋ ਰਿਹਾ ਸੀ। ਕਹਿੰਦੀ ਕਿ ਕਈ ਵਾਰ ਤਾਂ ਮੈਂ ਸੋਚਦੀ ਕਿ ਅਸੀਂ ਤਿੰਨ ਹੀ ਜੀ ਹਾਂ ਘਰ ਦੇ ਵਿੱਚ, ਜੇਕਰ ਅਸੀਂ ਸਾਰਾ ਹੀ ਪਰਿਵਾਰ ਇਕੱਠੇ ਹੁੰਦੇ ਤਾਂ ਕੀ ਬਣਦਾ। ਮੇਰੇ ਦਿਓਰ ਦਰਾਣੀਆਂ ਜੇਠ ਜਠਾਣੀਆਂ ਸਾਰੇ ਹੀ ਮੇਰੇ ਤੇ ਹੀ ਹੱਸਣਗੇ। ਕਹਿੰਦੀ ਕਿ ਜਦੋਂ ਆਂਢ ਗੁਆਂਢ ਨੇ ਸਾਡਾ ਨਿੱਕੀ ਨਿੱਕੀ ਗੱਲ ਤੋਂ ਇੱਦਾਂ ਝਗੜਾ ਕਲੇਸ਼ ਵੇਖਣਾ ਤੇ ਮੈਨੂੰ ਬੜੀ ਸ਼ਰਮ ਆਉਣੀ ਤੇ ਮੇਰੇ ਬੱਚੇ ਤੇ ਵੀ ਬੜਾ ਜ਼ਿਆਦਾ ਬੁਰਾ ਅਸਰ ਪੈ ਰਿਹਾ ਸੀ। ਜਦੋਂ ਵੀ ਅਸੀਂ ਬੱਚੇ ਦੇ ਸਕੂਲ ਜਾਣਾ ਤਾਂ ਬੱਚੇ ਦੇ ਸਕੂਲੋਂ ਇਹੀ ਸ਼ਿਕਾਇਤ ਹੋਣੀ ਕਿ ਬੱਚਾ ਤੁਹਾਡਾ ਡਿਪਰੈਸ਼ਨ ਵਿੱਚ ਜਾ ਰਿਹਾ ਹੈ, ਬੱਚੇ ਤੁਹਾਡੇ ਨੂੰ ਕੁਝ ਸਮਝ ਨਹੀਂ ਆਉਂਦੀ ਤੇ ਉਹ ਹਰ ਵੇਲੇ ਬਹੁਤ ਹੀ ਗੁੱਸੇ ਵਿੱਚ ਰਹਿੰਦਾ ਹੈ, ਗੁੱਸੇ ਵਿੱਚ ਆ ਕੇ ਬੱਚਿਆਂ ਨੂੰ ਵੀ ਮਾਰਦਾ ਹੈ, ਬੱਚਿਆਂ ਦੇ ਨਾਲ ਬਹੁਤ ਹੀ ਰੂਡਲੀ ਬਿਹੇਵ ਕਰਦਾ ਹੈ। ਕਹਿੰਦੀ ਕਿ ਮੈਂ ਬੜੀ ਜ਼ਿਆਦਾ ਪਰੇਸ਼ਾਨ ਹੀ ਰਹਿਣਾ। ਕਹਿੰਦੀ ਕਿ ਇੱਦਾਂ ਕਰਦਿਆਂ ਕਰਦਿਆਂ ਕੁਝ ਸਾਲ ਬੀਤ ਗਏ। ਇੱਦਾਂ ਮੈਂ ਸਾਰੀ ਹੀ ਗੱਲਬਾਤ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਕੀਤੀ ਕਿ ਸਾਡੇ ਘਰ ਬਿਨਾਂ ਹੀ ਗੱਲ ਤੋਂ ਕਲੇਸ਼ ਹੋ ਜਾਂਦਾ ਹੈ, ਜਿਸ ਦਾ ਬੁਰਾ ਅਸਰ ਮੇਰੇ ਬੱਚੇ ਤੇ ਪੈ ਰਿਹਾ ਹੈ ਤੇ ਮੇਰਾ ਆਂਢ ਗੁਆਂਢ ਵੀ ਸਾਡਾ ਝਗੜਾ ਕਲੇਸ਼ ਸੁਣ ਕੇ ਬਹੁਤ ਹੀ ਹੈਰਾਨ ਹੈ ਕਿ ਘਰ ਦੇ ਵਿੱਚ ਗੱਲ ਤਾਂ ਕੋਈ ਨਹੀਂ ਹੁੰਦੀ, ਪਰ ਇਹਨਾਂ ਦੀ ਲੜਾਈ ਝਗੜੇ ਦਾ ਸਾਨੂੰ ਕੋਈ ਵਿਸ਼ਾ ਵੀ ਨਹੀਂ ਲੱਭਦਾ ਕਿ ਕਿਸ ਗੱਲ ਤੇ ਲੜਦੇ ਹਨ। ਕਹਿੰਦੀ ਕਿ ਮੇਰਾ ਬੱਚਾ ਜਿਹੜਾ ਸੀ ਉਹ ਬੜਾ ਪਰੇਸ਼ਾਨ ਰਹਿਣ ਲੱਗ ਪਿਆ ਤੇ ਬੱਚੇ ਨੂੰ ਵੇਖ ਕੇ ਕਹਿੰਦੀ ਕਿ ਮੈਨੂੰ ਵੀ ਬੜੀ ਪਰੇਸ਼ਾਨੀ ਹੋਣ ਲੱਗ ਗਈ। ਕਹਿੰਦੀ ਕਿ ਇੱਦਾਂ ਹੀ ਮੈਂ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਮੇਰੇ ਘਰ ਦੇ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਵੇ, ਕਹਿੰਦੀ ਕਿ ਇੱਦਾਂ ਹੀ ਜਦੋਂ ਮੈਂ ਗੁਰੂ ਘਰ ਜਾਂਦੀ ਤਾਂ ਕਈ ਵਾਰ ਮੇਰੇ ਪਾਠ ਕਰਦਿਆਂ ਕਰਦਿਆਂ ਉੱਥੇ ਬੈਠ ਕੇ ਜਦੋਂ ਮੈਂ ਪਾਠ ਕਰਿਆ ਕਰਨਾ ਤਾਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਜਾਇਆ ਕਰਨੇ। ਕਹਿੰਦੇ ਕਿ ਇੱਦਾਂ ਹੀ ਇੱਕ ਭੈਣ ਉੱਥੇ ਹੋਰ ਆਉਂਦੀ ਸੀ ਗੁਰਦੁਆਰਾ ਸਾਹਿਬ, ਉਹਨੇ ਮੈਨੂੰ ਪੁੱਛਣ ਲੱਗ ਜਾਣਾ, ਉਹ ਮੇਰੀ ਜਿਵੇਂ ਸਹੇਲੀ ਬਣ ਗਈ ਹੋਵੇ। ਕਹਿੰਦੀ ਕਿ ਉਹਨੇ ਮੈਨੂੰ ਪੁੱਛਣਾ ਕਿ ਤੁਹਾਨੂੰ ਕੀ ਗੱਲ ਹੈ, ਤੁਸੀਂ ਬੜੇ ਪਰੇਸ਼ਾਨ ਰਹਿੰਦੇ ਹੋ, ਤੁਹਾਡਾ ਬੱਚਾ ਵੀ ਬਿਲਕੁਲ ਚੁੱਪਚਾਪ ਰਹਿੰਦਾ ਹੈ, ਦੂਜੇ ਬੱਚਿਆਂ ਦੇ ਵਾਂਗ ਤੁਹਾਨੂੰ ਬਿਲਕੁਲ ਵੀ ਤੰਗ ਨਹੀਂ ਕਰਦਾ ਤੇ ਸ਼ਾਂਤੀ ਨਾਲ ਬੈਠਾ ਰਹਿੰਦਾ ਹੈ। ਕਹਿੰਦੀ ਕਿ ਇੱਦਾਂ ਹੀ ਮੈਂ ਸਾਰੀ ਗੱਲਬਾਤ ਉਸ ਭੈਣ ਦੇ ਨਾਲ ਸਾਂਝੀ ਕਰ ਲਈ ਤੇ ਕਹਿੰਦੀ ਕਿ ਉਸ ਭੈਣ ਨੇ ਮੈਨੂੰ ਕਿਹਾ ਕਿ ਤੂੰ ਇੱਦਾਂ ਕਰ ਕਿ ਤੂੰ ਪਾਠ ਕਰਨਾ ਨਾ ਛੱਡੀਂ, ਗੁਰੂ ਘਰ ਦਾ ਲੜ ਫੜ ਲੈ। ਕਹਿੰਦੀ ਕਿ ਮੈਂ ਇੱਦਾਂ ਹੀ ਉਹਦੇ ਦੱਸੇ ਅਨੁਸਾਰ ਕਰਨਾ ਸ਼ੁਰੂ ਕਰ ਦਿੱਤਾ। ਜੋ ਜੋ ਉਸਨੇ ਮੈਨੂੰ ਦੱਸਿਆ ਮੈਂ ਉਹੀ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੀ ਕਿ ਉਸਨੇ ਮੈਨੂੰ ਦੱਸਿਆ ਕਿ ਤੂੰ ਸਵੇਰੇ ਉੱਠਣਾ ਹੈ, ਇਸ਼ਨਾਨ ਕਰਨਾ ਹੈ ਤੇ ਫਿਰ ਪਾਠ ਕਰਨ ਲੱਗ ਜਾਣਾ ਹੈ। ਕਹਿੰਦੀ ਕਿ ਮੈਂ ਇੱਦਾਂ ਹੀ ਕਰਨਾ ਉਸਦੇ ਅਨੁਸਾਰ ਸ਼ੁਰੂ ਕਰ ਦਿੱਤਾ। ਉਹ ਭੈਣ ਦੱਸਦੀ ਹੈ ਕਿ ਮੈਂ ਇੱਕ ਜਲ ਦੀ ਗੜਵੀ ਆਪਣੇ ਕੋਲ ਭਰ ਕੇ ਰੱਖ ਲੈਣੀ, ਪਾਠ ਕਰਨਾ ਸ਼ੁਰੂ ਕਰ ਦੇਣਾ। ਜਦੋਂ ਮੈਂ ਸਵੇਰ ਦੀ ਚਾਹ ਬਣਾਉਣੀ ਤੇ ਉਦੋਂ ਹੀ ਭੈਣ ਦੱਸਦੀ ਹੈ ਕਿ ਉਦੋਂ ਹੀ ਮੈਂ ਖੜ੍ਹੇ ਖਲੋਤੇ ਹੀ moolmantar da jaap ਕਰਨਾ ਸ਼ੁਰੂ ਕਰ ਦੇਣਾ। ਰਸੋਈ ਦੇ ਵਿੱਚ ਜਿਹੜਾ ਵੀ ਕੰਮ ਕਰਨਾ ਸਿਮਰਨ ਹੀ ਕਰਦੇ ਰਹਿਣਾ। ਜਿਹੜਾ ਮੇਰੇ ਕੋਲ ਜਲ ਹੁੰਦਾ ਸੀ, ਮੈਨੂੰ ਇਹ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣੇ ਪਤੀ ਤੇ ਆਪਣੇ ਬੱਚੇ ਨੂੰ ਛਕਾ ਦਿਆ ਕਰਾਂ। ਇਸੇ ਲਈ ਕਹਿੰਦੀ ਕਿ ਜਦੋਂ ਮੈਂ ਪਾਠ ਕਰਨਾ, ਉਹ ਜਲ ਜਿਹੜਾ ਮੈਂ ਕੋਲ ਰੱਖਦੀ ਸੀ ਉਹ ਅੰਮ੍ਰਿਤ ਰੂਪੀ ਹੋ ਜਾਣਾ ਤੇ ਮੈਂ ਜਦੋਂ ਵੀ ਆਪਣੀ ਰਸੋਈ ਦੇ ਵਿੱਚ ਖਾਣਾ ਬਣਾਉਣਾ, ਜਦੋਂ ਵੀ ਆਟਾ ਗੁੰਨਣਾ, ਉਹ ਜਿਹੜਾ ਜਲ ਰੂਪੀ ਪਾਣੀ ਸੀ, ਕਹਿੰਦੀ ਕਿ ਮੈਂ ਆਟੇ ਦੇ ਵਿੱਚ ਪਾ ਕੇ ਗੁੰਨ ਲਿਆ ਕਰਨਾ। ਫਿਰ ਜਦੋਂ ਵੀ ਮੈਂ ਸਬਜ਼ੀ ਤਿਆਰ ਕਰਨੀ ਤਾਂ ਉਹੀ ਪਾਣੀ ਦਾ ਇਸਤੇਮਾਲ ਕਰਨਾ, ਗੁਰਬਾਣੀ ਦਾ ਜਾਪ ਕਰਨਾ ਤੇ ਰੋਟੀ ਖਾਣ ਲੱਗ ਜਾਣਾ। ਕਹਿੰਦੀ ਕਿ ਮੇਰੇ ਪਤੀ ਤੇ ਮੇਰੇ ਬੱਚੇ ਨੇ ਉਹ ਪਾਣੀ ਥੋੜ੍ਹਾ ਥੋੜ੍ਹਾ ਕਰਕੇ, ਭਾਵ ਕਿ ਜਲ ਜਿਹੜਾ ਹੈ, ਛਕ ਲੈਣਾ। ਕਹਿੰਦੀ ਮੈਨੂੰ ਬੜਾ ਵਿਸ਼ਵਾਸ ਹੋ ਗਿਆ ਸੀ ਪਰਮਾਤਮਾ ਤੇ ਕਿ ਪਰਮਾਤਮਾ ਜੀ ਮੇਰੀ ਅਰਦਾਸ ਜ਼ਰੂਰ ਸੁਣ ਲੈਣਗੇ, ਮੇਰੇ ਪਤੀ ਤੇ ਮੇਰੇ ਬੱਚੇ ਦੇ ਸੁਭਾਅ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਕਿਸੇ ਚੀਜ਼ ਤੇ ਗੁਰਬਾਣੀ ਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ, ਉਹ ਪਵਿੱਤਰ ਜਲ ਦੇ ਨਾਲ, ਗੁਰਬਾਣੀ ਦੇ ਨਾਲ ਉਹਨਾਂ ਦੇ ਹਿਰਦੇ ਅੰਦਰ ਜ਼ਰੂਰ ਠੰਡ ਵਰਤ ਜਾਵੇਗੀ। ਕਹਿੰਦੀ ਕਿ ਇਸੇ ਵਿਸ਼ਵਾਸ ਦੇ ਨਾਲ ਮੈਂ ਉਹਨਾਂ ਨੂੰ ਭੋਜਨ ਛਕਾਉਂਦੀ ਰਹੀ। ਉਹ ਜਿਹੜਾ ਜਲ ਸੀ ਉਹਨਾਂ ਨੂੰ ਛਕਾ ਦਿੰਦੀ ਤੇ ਜਲ ਵੱਧ ਜਾਂਦਾ। ਜਲ ਨੂੰ ਮੈਂ ਫਿਰ ਪੀਣ ਵਾਲੇ ਪਾਣੀ ਵਿੱਚ ਪਾ ਦਿੰਦੀ। ਉਹ ਪਾਣੀ ਅਸੀਂ ਸਾਰਾ ਹੀ ਦਿਨ ਪੀਂਦੇ ਰਹਿੰਦੇ। ਕਹਿੰਦੀ ਕਿ ਇਸੇ ਤਰ੍ਹਾਂ ਕੁਝ ਦਿਨ ਲੰਘ ਗਏ, ਪਰ ਉਹਨਾਂ 'ਚ ਕੋਈ ਬਦਲਾਵ ਨਾ ਹੋਇਆ। ਪਰ ਕਹਿੰਦੀ ਕਿ ਮੇਰਾ ਵਿਸ਼ਵਾਸ, ਭਰੋਸਾ ਪਰਮਾਤਮਾ ਜੀ ਦੇ ਉੱਪਰ ਬੜਾ ਲੱਗ ਚੁੱਕਾ ਸੀ।
ਕਹਿੰਦੀ ਇਸ ਕੰਮ ਨੂੰ ਕਰਦਿਆਂ ਕਰਦਿਆਂ ਮੈਨੂੰ 2-3 ਮਹੀਨੇ ਤਾਂ ਲੱਗ ਗਏ, ਪਰ ਹੌਲੀ ਹੌਲੀ ਸਾਡੇ ਘਰ ਦੇ ਹਾਲਾਤ ਬਦਲਣੇ ਸ਼ੁਰੂ ਹੋ ਗਏ। ਮੇਰੇ ਪਤੀ ਦੇ ਸੁਭਾਅ ਵਿੱਚ ਬੜਾ ਹੀ ਬਦਲਾਵ ਹੋਣਾ ਸ਼ੁਰੂ ਹੋ ਗਿਆ। ਸਾਡੇ ਘਰ ਦੇ ਲੜਾਈ ਝਗੜੇ ਜਿਹੜੇ ਸਨ, ਉਹ ਹੌਲੀ ਹੌਲੀ ਬਿਲਕੁਲ ਹੀ ਬੰਦ ਹੋਣੇ ਸ਼ੁਰੂ ਹੋ ਗਏ। ਕਹਿੰਦੇ ਕਿ ਚਲੋ ਇਕੱਲੇ ਪਤੀ ਦਾ ਕਸੂਰ ਨਹੀਂ ਸੀ ਕਿ ਉਹ ਲੜਾਈ ਝਗੜਾ ਕਰਦੇ ਸੀ। ਕਹਿੰਦੀ ਕਿ ਜਦੋਂ ਉਹ ਬੋਲਦੇ ਸੀ ਤਾਂ ਮੈਂ ਵੀ ਅੱਗੋਂ ਬੋਲ ਪੈਣਾ, ਤੇ ਕਹਿੰਦੇ ਕਿ ਹੁਣ ਮੈਂ ਗੁਰਬਾਣੀ ਦੀ ਵਜ੍ਹਾ ਨਾਲ ਸ਼ਾਂਤ ਰਹਿਣਾ ਸ਼ੁਰੂ ਹੋ ਚੁੱਕੀ ਸੀ। ਗੁਰਬਾਣੀ ਨੇ ਮੇਰੇ ਅੰਦਰ ਸਹਿਜ ਲਿਆ ਦਿੱਤਾ ਸੀ। ਮੇਰੇ ਅੰਦਰ ਮੇਰੀ ਰਸਨਾ ਤੇ ਗੁਰਬਾਣੀ ਇੰਨੀ ਕੁ ਜ਼ਿਆਦਾ ਆ ਚੁੱਕੀ ਸੀ ਕਿ ਮੈਂ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਰਹਿਣਾ। ਕਹਿੰਦੀ ਕਿ ਅਸੀਂ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਸੀ ਪਏ। ਤੇ ਕਹਿੰਦੀ ਜਦੋਂ ਮੈਂ ਆਪਣੇ ਘਰ ਵਿੱਚ ਪਹਿਲੀ ਰੋਟੀ ਪਕਾਉਣੀ, ਤੇ ਕਹਿੰਦੀ ਕਿ ਜਦੋਂ ਵੀ ਮੈਂ ਪਹਿਲੀ ਰੋਟੀ ਪਕਾਉਣੀ ਤਾਂ ਜ਼ਰੂਰ ਕੁੱਤੇ ਲਈ ਕੱਢਣੀ, ਤੇ ਜਦੋਂ ਵੀ ਸਾਡੇ ਘਰ ਵਿੱਚ ਕੁੱਤੇ ਨੇ ਆਉਣਾ ਤੇ ਮੈਂ ਉਸ ਨੂੰ ਪਾ ਦੇਣੀ। ਤੇ ਕਹਿੰਦੀ ਕਿ ਤਵੇ ਦੇ ਉੱਤੇ ਲੂਣ ਪਾਉਣ ਨਾਲ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਘਰ ਵਿੱਚ ਬਰਕਤ ਵੱਧ ਜਾਵੇਗੀ। ਕਹਿੰਦੀ ਕਿ ਇਹ ਸਭ ਜ਼ਰੂਰੀ ਤਾਂ ਨਹੀਂ, ਪਰ ਕਹਿੰਦੀ ਕਿ ਮੈਂ ਚਿੜੀਆਂ ਜਨੌਰਾਂ ਨੂੰ ਵੀ ਨਾਲ ਨਾਲ ਰੋਟੀ ਪਾਉਣੀ ਸ਼ੁਰੂ ਕਰ ਦਿੱਤੀ। ਤੇ ਨਾਲ ਹੀ ਕਹਿੰਦੀ ਕਿ ਮੈਨੂੰ ਕਿਸੇ ਨੇ ਦੱਸਿਆ ਕਿ ਗੁਰੂ ਦੇ ਲੜ ਲੱਗਣਾ ਬੜਾ ਜ਼ਿਆਦਾ ਜ਼ਰੂਰੀ ਹੈ। ਕਹਿੰਦੀ ਕਿ ਮੈਂ ਉਹਨਾਂ ਹੀ ਗੱਲਾਂ ਨੂੰ ਫੋਲੋ ਕੀਤਾ ਤੇ ਮੇਰੇ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ। ਤੇ ਕਹਿੰਦੀ ਕਿ ਲੂਣ ਪਾਉਣ ਦੇ ਪਿੱਛੇ ਜਿਹੜਾ ਵਿਗਿਆਨਿਕ ਕਾਰਨ ਹੈ ਜੀ, ਉਹ ਹੈ ਜੀ ਬੈਕਟੀਰੀਆ ਵਗੈਰਾ ਜੀਵ ਜੰਤੂ ਹੁੰਦੇ ਹਨ ਜੋ ਰਾਤ ਨੂੰ ਤਵੇ ਤੇ ਪਏ ਹੁੰਦੇ ਹਨ। ਜੇਕਰ ਉਸ ਨੂੰ ਧੋ ਕੇ ਵਰਤ ਲਈਏ ਤਾਂ ਉਹ ਨਸ਼ਟ ਹੋ ਜਾਂਦੇ ਹਨ। ਜੇਕਰ ਤੁਸੀਂ ਧੋ ਕੇ ਨਹੀਂ ਵਰਤਦੇ ਤਾਂ ਲੂਣ ਪਾ ਕੇ ਤਵੇ ਨੂੰ ਸਾਫ਼ ਕਰ ਸਕਦੇ ਹੋ। ਇਸ ਦੇ ਨਾਲ ਸਾਡੇ ਘਰ ਵਿੱਚ ਕਹਿੰਦੇ ਹਨ ਪੋਜ਼ੀਟਿਵ ਐਨਰਜੀ ਆਉਂਦੀ ਹੈ। ਇਹ ਜੋਤਿਸ਼ ਸ਼ਾਸਤਰ ਦੇ ਨਾਲ ਗੱਲ ਸੰਬੰਧਿਤ ਹੈ। ਲੂਣ ਜਿਹੜਾ ਹੈ ਉਹ ਨੈਗੇਟਿਵਿਟੀ ਨੂੰ ਦੂਰ ਕਰਦਾ ਹੈ, ਜਿਸ ਦੇ ਨਾਲ ਤਵਾ ਫਿਰ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਪਹਿਲੇ ਜ਼ਮਾਨੇ ਦੀਆਂ ਔਰਤਾਂ ਜਿਹੜੀਆਂ ਹੁੰਦੀਆਂ ਸਨ, ਉਹ ਤਵੇ ਨੂੰ ਪੂਰੀ ਤਰ੍ਹਾਂ ਚੋਪੜ ਲੈਂਦੀਆਂ ਸਨ। ਚੋਪੜ ਕੇ ਫਿਰ ਜਿਹੜੀ ਪਹਿਲੀ ਰੋਟੀ ਉੱਤੋਂ ਲਾਹੁੰਦੀਆਂ ਸਨ, ਉਹ ਕਿਵੇਂ ਲਾਲ ਹੋ ਜਾਂਦੀ ਸੀ। ਉਹ ਤਵੇ ਦੇ ਉੱਪਰ ਚੋਪੜੀ ਪਹਿਲੀ ਰੋਟੀ ਉਹ ਗਾਂ ਨੂੰ ਜਾਂ ਕੁੱਤੇ ਨੂੰ ਪਾ ਦਿੰਦੀਆਂ ਸਨ। ਉਹ ਇਸ ਲਈ ਕਰਦੀਆਂ ਸਨ ਕਿ ਨਾਲ ਤੇ ਤਵਾ ਸਾਫ਼ ਹੋ ਜਾਂਦਾ ਸੀ ਤੇ ਨਾਲੇ ਹੀ ਉਹਨਾਂ ਦੇ ਵੱਲੋਂ ਦਾਨ ਪੁੰਨ ਹੋ ਜਾਂਦਾ ਸੀ, ਜਿਸ ਦਾ ਫਿਰ ਦੁੱਗਣਾ ਫਲ ਸਾਨੂੰ ਸਾਧ ਸੰਗਤ ਜੀ ਪ੍ਰਾਪਤ ਹੋ ਜਾਂਦਾ ਹੈ। ਸਾਨੂੰ ਚਲੋ ਵਹਿਮਾਂ ਭਰਮਾਂ ਦੇ ਵਿੱਚ ਤਾਂ ਨਹੀਂ ਪੈਣਾ ਚਾਹੀਦਾ, ਪਰ ਅਸੀਂ ਗੁਰਬਾਣੀ ਦਾ ਜਾਪ ਕਰਦੇ ਕਰਦੇ ਘਰ ਦਾ ਪ੍ਰਸ਼ਾਦਾ ਜੇਕਰ ਤਿਆਰ ਕਰਾਂਗੇ ਤਾਂ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ। ਸੱਚੇ ਮਨੋਂ ਜੇਕਰ ਕਿਸੇ ਦਾ ਭਲਾ ਮੰਗਾਂਗੇ ਤਾਂ ਉਸ ਦੇ ਭਲੇ ਵਿੱਚ ਸਾਡਾ ਵੀ ਭਲਾ ਛੁਪਿਆ ਹੋਇਆ ਹੈ। ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਹੈ ਜੀ, ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।